ਦੁਹਾਈ ਰੱਬ ਦੀ, ਸਾਡੇ ਨਿਆਣੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਨ ਲੱਗ ਗਏ। ਸਾਰੀਆਂ ਰਿਸ਼ਤੇਦਾਰੀਆਂ ਦਾ ਭੱਠਾ ਬਿਠਾਲ ਕੇ ਰੱਖਤਾ ਸੀ ਦੋ ਅੱਖਰਾਂ ਦੇ ਨਾਲ, ਇੱਕ ਅੰਕਲ ਤੇ ਇੱਕ ਆਂਟੀ। ਉਹ ਜਿਨ੍ਹਾਂ ਦੇ ਹੋਣਗੇ ਉਹਨਾਂ ਦੇ ਹੋਣਗੇ। ਪੰਜਾਬ ਦਾ ਸੱਭਿਆਚਾਰ ਵੇਖੋ ਕੀ ਹੈ, ਉਹ ਤੇ ਖਤਮ ਹੋ ਗਿਆ ਸਾਰਾ ਹੀ। ਇੱਕ ਅੰਕਲ ਤੇ ਇੱਕ ਆਂਟੀ, ਫੁੱਫੜ ਵੀ ਅੰਕਲ ਬਣ ਗਿਆ, ਮਾਸੜ ਵੀ ਅੰਕਲ ਬਣ ਗਿਆ, ਤਾਇਆ ਵੀ ਅੰਕਲ ਬਣ ਗਿਆ, ਚਾਚਾ ਵੀ ਅੰਕਲ ਬਣ ਗਿਆ, ਚਾਚੀ ਵੀ ਆਂਟੀ ਹੋ ਗਈ, ਤਾਈ ਵੀ ਆਂਟੀ ਹੋ ਗਈ, ਮਾਸੀ ਵੀ ਆਂਟੀ ਹੋ ਗਈ। ਇਹ ਤੇ ਸਾਡੀਆਂ ਰਿਸ਼ਤੇਦਾਰੀਆਂ ਸੀ। ਅਸੀਂ ਤਿੰਨ ਕੁ ਮਹੀਨੇ ਪਹਿਲਾਂ ਕੈਨੇਡਾ ਤੋਂ ਆਏ, ਉੱਥੋਂ ਦੇ ਬੋਰਨ ਬੱਚਿਆਂ ਦੇ ਆਨੰਦ ਕਾਰਜ ਹੋਏ। ਇਹ ਗੱਲ ਮੈਨੂੰ ਤਾਂ ਕਹਿਣੀ ਪਈ ਕਿ ਅਸੀਂ ਹਰ ਗੱਲ ਲਈ ਅੰਕਲ ਜੀ, ਅੰਕਲ ਜੀ, ਅੰਕਲ ਜੀ, ਅੰਕਲ ਜੀ। ਮੈਂ ਪੁੱਛਿਆ, ਮੈਂ ਕਿਹਾ ਅੰਕਲ ਆਪਾਂ ਕਹਿੰਦੇ ਕਿਹਨੂੰ ਆ? ਜੇ ਆਪਾਂ ਪੰਜਾਬ ਦੀ ਗੱਲ ਕਰੀਏ ਨਾ, ਪੰਜਾਬ ਤੋਂ ਬਾਹਰ ਜਿਹੜਾ ਮਰਜ਼ੀ ਕੋਈ ਕਿਸੇ ਨੂੰ ਅੰਕਲ ਕਵੇ, ਪਰ ਪੰਜਾਬ ਦੀ ਗੱਲ ਕਰਾਂ ਤੇ ਆਪਾਂ ਅੰਕਲ ਉਹਨੂੰ ਕਹਿੰਦੇ ਆ ਜਿਹਦੇ ਨਾਂ ਦੇ ਬਾਬਤ ਆਪਾਂ ਨਾਂ ਨਾ ਜਾਣਦੇ ਹੋਈਏ, ਜਿਹਦਾ ਨਾਂ ਨਾ ਪਤਾ ਹੋਵੇ ਆਪਾਂ ਨੂੰ। ਆਪਾਂ ਅਗਲੇ ਦੀ ਉਮਰ ਜੀ ਵੇਖ ਕੇ ਕਹਿ ਦਿੰਦੇ ਆ, ਅੰਕਲ ਜੀ ਆਹ ਰਸਤਾ ਕਿੱਧਰ ਨੂੰ ਜਾਂਦਾ, ਅੰਕਲ ਜੀ ਆਹ ਚੀਜ਼ ਫੜਾਇਓ। ਜਿਹਨੂੰ ਆਪਾਂ ਨਾ ਜਾਣਦੇ ਹੋਈਏ ਆਪਾਂ ਉਹਨੂੰ ਅੰਕਲ ਜੀ ਕਹਿੰਦੇ ਆ। ਇਹਦਾ ਮਤਲਬ ਉਹ ਥਰਡ ਪਰਸਨ ਹੈ। ਹੁਣ ਤੁਸੀਂ ਦੱਸੋ ਵੀ ਤਾਇਆ ਥਰਡ ਪਰਸਨ ਹੈ, ਚਾਚਾ ਥਰਡ ਪਰਸਨ ਹੈ, ਫੁੱਫੜ ਥਰਡ ਪਰਸਨ ਹੈ, ਮਾਸੜ ਥਰਡ ਪਰਸਨ ਹੈ। ਇਹ ਸਾਡੀਆਂ ਰਿਸ਼ਤੇਦਾਰੀਆਂ ਸੀ, ਇਹ ਸਾਡਾ ਸੱਭਿਆਚਾਰ ਸੀ, ਇਹਨਾਂ ਰਿਸ਼ਤਿਆਂ ਦੇ ਕੁਝ ਮਤਲਬ ਸਨ। ਅੱਜ ਮੇਰੀਆਂ ਪੜ੍ਹੀਆਂ ਲਿਖੀਆਂ ਭੈਣਾਂ ਭਾਵੇਂ ਡਾਕਟਰ ਬਣ ਜਾਓ, ਭਾਵੇਂ ਇੰਜੀਨੀਅਰ ਬਣ ਜਾਓ, ਬੈਂਡ ਭਾਵੇਂ ਸਾਢੇ ਸੱਤ ਲੈ ਲਓ, ਸਾਢੇ ਨੌ ਲੈ ਲਓ, ਪੜ੍ਹੀਆਂ ਲਿਖੀਆਂ ਭੈਣਾਂ ਨੂੰ ਪੁੱਛ ਕੇ ਵੇਖੋ ਖਾਂ ਪਤਿਆਰਾ ਕਿਹਨੂੰ ਕਹਿੰਦੇ ਆ, ਮਲਿਆਰਾ ਕਿਹਨੂੰ ਕਹਿੰਦੇ ਆ, ਨਣਦੋਈਆ ਕਿਹਨੂੰ ਕਹਿੰਦੇ ਆ, ਭਣਵੋਈਆ ਕਿਹਨੂੰ ਕਹਿੰਦੇ ਆ, ਪਤੀਸ ਕਿਹਨੂੰ ਕਹਿੰਦੇ ਆ, ਦਦੇਸ ਕਿਹਨੂੰ ਕਹਿੰਦੇ ਆ। ਇਹ ਸਾਡਾ ਸੱਭਿਆਚਾਰ ਸੀ। ਹਰ ਇੱਕ ਰਿਸ਼ਤੇਦਾਰੀ ਦਾ ਇੱਕ ਆਪਣਾ ਪਰਦਾ ਤੇ ਆਪਣਾ ਇੱਕ ਲਹਿਜਾ ਸੀ। ਇਹ ਗੱਲ ਮੈਂ ਤੁਹਾਨੂੰ ਹੁਣ ਤਾਂ ਕਹਿਣ ਲੱਗਾ ਕਿ ਰਿਸ਼ਤੇਦਾਰਾਂ ਵਿੱਚ ਜਿਹੜੇ ਵੱਡੇ ਨੇ ਰਿਸ਼ਤੇਦਾਰ, ਹੁਣ ਤਾਂ ਕਦੇ ਭੂਆ ਕਹਿੰਦੇ ਹੁੰਦੇ ਸੀ, ਭੂਆ ਕਹਿ ਕੇ ਵੇਖੋ ਮੂੰਹ ਭਰਦਾ, ਫੁੱਫੜ ਜੀ ਕਹਿੰਦੇ ਸੀ। ਮੈਂ ਕਿਹਾ ਮੂੰਹ 'ਚ ਚੌਲ ਪਾ ਕੇ ਇੱਕ ਵਾਰੀ ਫੁੱਫੜ ਜੀ ਕਹਿ ਦੋ, ਸਾਰੇ ਵਿਹੜੇ 'ਚ ਖਿਲਰ ਜਾਣੇ ਚੌਲ। ਐਡੀ ਪਿਆਰੀ ਰਿਸ਼ਤੇਦਾਰੀ ਸੀ। ਤਾਂ ਹੁਣ ਦੇ ਪੜ੍ਹੇ ਲਿਖੇ ਜਵਾਕ ਫੁੱਫੜ ਨੂੰ ਫੁੱਫੂ ਕਹਿਣ ਲੱਗ ਗਏ, ਭੂਆ ਨੂੰ ਭੂਈ ਕਹਿਣ ਲੱਗ ਗਏ, ਰਹਿੰਦੇ ਖੁੰਦੇ ਅੰਕਲ ਆਂਟੀ ਵਿੱਚ ਆ ਗਏ। ਕਿੱਡੀਆਂ ਪਿਆਰੀਆਂ ਰਿਸ਼ਤੇਦਾਰੀਆਂ ਸੀ ਸਾਡੀਆਂ। ਅਸੀਂ ਕੈਨੇਡਾ ਵਿੱਚ ਵੀਹ ਬਾਈ ਕੁ ਵਿਆਹ ਕੀਤੇ, ਤਾਂ ਇੱਕ ਨਾ ਉੱਥੇ ਜਿਹੜਾ ਆਨੰਦ ਕਾਰਜ ਆ, ਮੈਂ ਗੱਲ ਤਾਂ ਦੱਸਣ ਲੱਗਾ ਕਿ ਤੁਹਾਡੇ ਵਿੱਚ ਵੀ ਕਿਤੇ ਇਦਾਂ ਦਾ ਖਿਆਲ ਆ ਜਾਵੇ, ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਕਿਸੇ ਤਰੀਕੇ ਦੇ ਨਾਲ, ਸਲੀਕੇ ਦੇ ਨਾਲ ਬੁਲਾਉਣ ਲੱਗ ਜਾਈਏ ਤੇ ਰਿਸ਼ਤੇਦਾਰੀਆਂ ਦਾ ਪਤਾ ਲੱਗ ਜੇ।
ਉੱਥੇ ਜਦੋਂ ਆਨੰਦ ਕਾਰਜ ਕਰਿਆ ਨਾ ਜੀ, ਤਾਂ ਹਾਲ ਵਿੱਚੋਂ ਬਾਹਰ ਨੂੰ ਤੁਰੇ ਜਾਂਦੇ ਸੀ ਸਾਰੇ ਜਣੇ ਆਨੰਦ ਕਾਰਜ ਹੋਣ ਤੋਂ ਬਾਅਦ। ਅਸੀਂ ਵੀ ਮਗਰ ਮਗਰ ਤੁਰ ਪਏ। ਤੇ ਜਿਹੜੀ ਲੜਕੀ ਦਾ ਉਦਣ ਆਨੰਦ ਕਾਰਜ ਹੋਇਆ ਨਾ, ਉਹ ਦਰਵਾਜ਼ੇ ਵਿੱਚ ਜਾ ਕੇ ਇੱਕ ਸਰਦਾਰ ਜੀ ਖੜੇ ਸੀ, ਉਹ ਆਪਣੇ ਰਿਸ਼ਤੇਦਾਰਾਂ ਨਾਲ ਇੰਟਰੋਡਕਸ਼ਨ ਕਰਾਉਣ ਲੱਗੀ ਆਪਣੇ ਘਰ ਵਾਲੇ ਦੀ। ਤੇ ਸਾਨੂੰ ਉੱਥੇ ਦਰਵਾਜ਼ੇ ਵਿੱਚ ਦੀ ਲੰਘਣ ਲੱਗਿਆ ਥੋੜ੍ਹਾ ਜਿਹਾ ਰੁਕਣਾ ਪੈ ਗਿਆ। ਤੇ ਜਦੋਂ ਰੁਕੇ ਤੇ ਉਹ ਕੁੜੀ ਆਪਣੇ ਘਰ ਵਾਲੇ ਨੂੰ ਇੱਕ ਰਿਸ਼ਤਾ ਸਮਝਾਉਣ ਲੱਗੀ। ਉਹਦੇ ਕੋਲੇ ਜਿਹੜੇ ਸਰਦਾਰ ਜੀ ਖੜੇ ਸੀ, ਕਹਿੰਦੀ ਇਹ ਮੇਰੇ ਅੰਕਲ ਜੀ ਆ। ਤਾਂ ਜਿਹਦੇ ਨਾਲ ਉਹਦਾ ਆਨੰਦ ਕਾਰਜ ਹੋਇਆ, ਉਹਦੇ ਘਰ ਵਾਲਾ, ਉਹ ਕਹਿੰਦਾ ਕਿਹੜੇ? ਜਦੋਂ ਉਹਨੇ ਕਿਹਾ ਨਾ ਬਈ ਇਹ ਆਪਣੇ ਅੰਕਲ ਜੀ ਹੈ, ਮੇਰੇ ਅੰਕਲ ਜੀ ਹੈ, ਉਹ ਅੱਗੋਂ ਕਹਿੰਦਾ ਕਿਹੜੇ? ਤਾਂ ਉਹਨੇ ਰਿਸ਼ਤਾ ਪਤਾ ਕਿੱਦਾਂ ਸਮਝਾਇਆ? ਕਹਿੰਦੀ ਮੇਰੀ ਮੌਮ ਦੀ ਸਿਸਟਰ ਦੇ ਹਸਬੈਂਡ, ਬਈ ਮੇਰੀ ਮਾਂ ਦੀ ਭੈਣ ਦੇ ਘਰ ਵਾਲਾ। ਉਹ ਮੈਂ ਕਿਹਾ ਕੁੜੀਏ ਸਿੱਧਾ ਕਹਿ ਵੀ ਇਹ ਮਾਸੜ ਲੱਗਦਾ, ਕਿੱਧਰ ਬਲਬਲੇਵਾਂ ਜਿਹਾ ਪਾ ਲਿਆ ਆਪਾਂ ਘੁਮਾ ਕੇ ਵੀ ਮੇਰੀ ਮਾਤਾ ਦੀ ਭੈਣ ਦੇ ਘਰ ਵਾਲਾ। ਅਸੀਂ ਦੂਰ ਦੀ ਘੁਮਾ ਕੇ ਰਿਸ਼ਤੇਦਾਰੀ ਦੱਸਦੇ ਹਾਂ, ਸਿੱਧਾ ਕਹੋ ਮਾਸੜ ਜੀ, ਫੁੱਫੜ ਜੀ ਖਲੋਤੇ ਫੁੱਫੜ ਜੀ। ਮੈਂ ਉਹਨਾਂ ਜਵਾਕਾਂ ਨੂੰ ਕਿਹਾ, ਮੈਂ ਕਿਹਾ ਓਏ ਰਿਸ਼ਤੇਦਾਰੀਆਂ ਬੜੀਆਂ ਕਲੋਜ਼ ਐ, ਥਰਡ ਪਰਸਨ ਨਾ ਬਣਾਓ, ਫੁੱਫੜ ਨੂੰ ਫੁੱਫੜ ਜੀ ਕਹੋ, ਭੂਆ ਨੂੰ ਭੂਆ ਜੀ ਕਹੋ। ਤੇ ਜਦੋਂ ਅਸੀਂ ਇਹ ਗੱਲਾਂ ਬਾਤਾਂ ਉੱਥੇ ਕੀਤੀਆਂ ਨਾ, ਤਾਂ ਇੱਕ ਸੱਜਣ ਪਿਆਰਾ ਭੱਜਾ ਭੱਜਾ ਮੇਰੇ ਕੋਲ ਆਇਆ। ਉਹਨੇ ਪੰਜਾਹ ਡਾਲਰ ਮੇਰੇ ਹੱਥ ਵਿੱਚ ਦਿੱਤੇ। ਮੈਨੂੰ ਕਹਿੰਦਾ ਵਾਰਸ ਜੀ ਬੜੀ ਛੇਤੀ ਗੱਲ ਅਸਰ ਕੀਤੀ ਨਿਆਣਿਆਂ ਤੇ। ਮੈਂ ਕਿਹਾ ਕੀ ਹੋਇਆ? ਕਹਿੰਦਾ ਅੱਜ ਮੈਨੂੰ ਨਿਆਣਿਆਂ ਨੇ ਪਹਿਲੀ ਵਾਰੀ ਫੁੱਫੜ ਜੀ ਕਿਹਾ। ਮੈਂ ਕਿਹਾ ਉਹ ਇਹਦੇ ਕਿੰਨੇ ਕੰਨ ਤਰਸਦੇ ਹੋਣਗੇ ਫੁੱਫੜ ਜੀ ਸੁਣਨ ਵਾਸਤੇ, ਵੀ ਜਿਹੜਾ ਪੰਜਾਹ ਡਾਲਰ ਲੈ ਕੇ ਭੱਜਿਆ ਮੇਰੇ ਵੱਲ ਨੂੰ ਆਇਆ। ਇਹ ਰਿਸ਼ਤੇ ਬੜੇ ਪਵਿੱਤਰ ਸੀ, ਇਹ ਆਪਣੇ ਜਵਾਕਾਂ ਨੂੰ ਸਮਝਾਇਆ ਕਰੋ, ਪੜ੍ਹਾਓ ਜਿੱਥੇ ਮਰਜ਼ੀ, ਮੈਂ ਨਹੀਂ ਰੋਕਦਾ, ਪਰ ਦੁਨਿਆਵੀ ਪੜ੍ਹਾਈਆਂ ਦੇ ਨਾਲ ਨਾਲ ਉਹਨਾਂ ਨੂੰ ਆਪਣਾ ਸੱਭਿਆਚਾਰ ਦੱਸੋ ਕਿ ਭੂਆ ਦਾ ਰਿਸ਼ਤਾ ਆ, ਫੁੱਫੜ ਦਾ ਰਿਸ਼ਤਾ ਆ, ਮਾਸੀ ਦਾ ਰਿਸ਼ਤਾ ਆ, ਤਾਏ ਦਾ ਰਿਸ਼ਤਾ ਆ, ਚਾਚੇ ਦਾ ਰਿਸ਼ਤਾ ਆ। ਇਹ ਚੀਜ਼ਾਂ ਸਾਨੂੰ ਦੱਸਣੀਆਂ ਚਾਹੀਦੀਆਂ। ਖੈਰ ਰਹੋ ਵਿਚਾਰ।